ਅਛਰੀ ਮਾਂ ਬੰਗਲਾ ਮੁਖੀ ਮੰਦਿਰ ਦੇ ਵਿੱਚ ਸ਼੍ਰੀ ਹਿੰਦੂ ਤਖਤ ਦੇ ਜੋ ਰਾਸ਼ਟਰੀ ਅਧਿਐਕਸ਼ ਨੇ ਵਾਈਸ ਪ੍ਰਧਾਨ ਨੇ ਸ਼੍ਰੀ ਭਾਰਤਵਾਦ ਜੀ ਦੇ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਗਈ ਹੈ ਇਸ ਮੌਕੇ ਕੀ ਕੀ ਪ੍ਰੋਗਰਾਮ ਕੀਤੇ ਗਏ ਨੇ ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਕੋਰਾਲੀ ਸ਼੍ਰੀ ਮਾਂ ਬੰਗਲਾ ਮੁਖੀ ਮੰਦਿਰ ਦੇ ਵਿੱਚ ਕੀ ਉਹ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ

ਐਡਵੋਕੇਟ ਵਿਜੇ ਸਿੰਘ ਭਾਰਦवाज શ્રી ਹਿੰਦੂ ਤਖਤ ਦਾ ਮੈਂ ਰਾਸ਼ੀਓ ਉਪਾਧਕ ਦੀ ਜ਼ਿੰਮੇਵਾਰੀ ਹੈ ਅੱਜ ਦਾ ਦਿਨ ਜਿਹੜਾ 28 ਅਗਸਤ ਦਾ ਦਿਨ ਮਨਾਇਆ ਜਾ ਰਿਹਾ ਇਹ ਸਾਡੇ ਧਰਮਾਦੀਸ਼ ਮਹਾ ਮੰਦਲੇਸ਼ਰ ਸਵਾਮੀ ਕ੍ਰਿਸ਼ਨਾਨੰਧੀ ਦਾ ਜਨਮ ਦਿਨ ਵੀ ਹੈ ਤੇ ਅੱਜ ਦੇ ਦਿਨ ਹੀ ਅਸੀਂ ਇਹਨਾਂ ਦੇ ਜਨਮ ਦਿਨ ਦੇ ਉਪਲਬਖ ਦੇ ਵਿੱਚ ਮਹਾ ਮਈ ਮਤਾ ਬਗਲਾ ਮੁਖੀ ਦੇ ਮੰਦਿਰ ਦੇ ਵਿੱਚ ਸਾਡੇ ਨਮ ਨਿਯੁਕਤ ਜਿਹੜੇ ਅਧਿਐਕਸ਼ ਮਨੋਜ ਨੰਨਾ ਜੀ ਜਲੰਧਰ ਵਾਲੇ ਉਹਨਾਂ ਦੇ ਅਸੀਂ ਅੱਜ ਇਹਨਾਂ ਦੀ ਨਿਯੁਕਤੀ ਜਿਹੜੀ ਹੋਈ ਸੀਗੀ ਅੱਜ ਮਾਤਾ ਦੇ ਚਰਨਾਂ ਦੇ ਵਿੱਚ ਇਹਨਾਂ ਦਾ ਅਸ਼ੀਰਵਾਦ ਦਵਾਨ ਵਾਸਤੇ ਇਹਨਾਂ ਨੂੰ ਸਪੈਸ਼ਲੀ ਬੁਲਾਇਆ ਗਿਆ ਇਹਦੇ ਵਾਸਤੇ ਅਸੀਂ ਇਹ ਕਾਰਜਕ੍ਰਮ ਰੱਖਿਆ ਗਿਆ ਸੀਗਾ ਵੀ ਇਹਨਾਂ ਨੂੰ ਅੱਜ ਮਾਤਾ ਦਾ ਅਸ਼ੀਰਵਾਦ ਵੀ ਪ੍ਰਾਪਤ ਹੋਏ ਇਸ ਤਰੀਕੇ ਦੇ ਨਾਲ ਸਾਡੇ ਜਿਹੜੇ ਰਾਸ਼ਟਰੀ ਅਧਿਕਾਰੀ ਪ੍ਰਵੀਨ ਕੁਮਾਰ ਜੀ ਉਹਨਾਂ ਨੇ ਇਸ ਜੀ ਦੀ ਚਾਰ ਪੰਨ ਦਿਨ ਪੱਲੇ ਸੋਚ ਕੱਢੀ ਸੀਗੀ ਵੀ ਤੁਸੀਂ ਇਹਨਾਂ ਨੂੰ ਇੱਥੇ ਮਾਤਾ ਦੇ ਮੱਥਾ ਟਿਕਵਾਓ ਔਰ ਸਵਾਮੀ ਦਾ ਜਨਮ ਦਿਨ ਮਨਾਇਆ ਜਾਏ ਜਿਹਦੇ ਨਾਲ ਕੀ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਹੋਏ ਇਹ ਸ਼੍ਰੀ ਹਿੰਦੂ ਤਰਤਾ ਔਰ ਕੰਮ ਕਰ ਪਾਉਣ ਪਰ ਤਾਂ ਹਾਂ ਜੀ ਹਿੰਦੂਆਂ ਦੇ ਉੱਤੇ ਕਈ ਅਤਿਆਚਾਰ ਹੋ ਰਹੇ ਨੇ ਬੰਗਲਾਦੇਸ਼ ਤੁਸੀਂ ਦੇਖ ਹੀ ਲਿਆ ਕੀ ਹਾਲ ਹੋਏ ਨੇ ਹਿੰਦੂਆਂ ਦੇ ਕਲਕੱਤੇ ਵਿੱਚ ਦੇਖ ਲਿਆ ਹਿੰਦੂ ਇੱਕ ਲੜਕੀ ਦੇ ਨਾਲ ਕੀ ਇਹ ਅਤਿਆਚਾਰਾਂ ਨੂੰ ਰੋਕਣ ਲਈ ਹਿੰਦੂ ਤਖਤ ਦੇ ਸ਼੍ਰੀ ਹਿੰਦੂ ਤਖਤ ਦੇ ਤੁਸੀਂ 22 ਪ੍ਰਧਾਨ ਆ ਪ੍ਰਧਾਨ ਜੀ ਪ੍ਰਵੀਨ ਜੀ ਕੀ ਉਪਰਾਲਾ ਕਰ ਰਹੇ ਹੋ ਕਿ ਹਿੰਦੂਆਂ ਤੇ ਅਤਿਆਚਾਰ ਨਾ ਹੋਵੇ ਦੋਸ਼ੀਆਂ ਨੂੰ ਇਹੋ ਜਿਹਾ ਕੋਈ ਸਖਤ ਕਾਨੂੰਨ ਬਣਾਣ ਦੀ ਸਰਕਾਰ ਨੂੰ ਜਾਂ ਕੋਈ ਅਪੀਲ ਕਰੋਗੇ ਕੀ ਕਹਿਣਾ ਚਾਹੁੰਦੇ ਹੋ ਅਸੀਂ ਸਾਡੀ ਆਵਾਜ਼ ਇੰਨੀ ਬੁਲੰਦ ਰਹਿੰਦੀ ਹੈ ਪਹਿਲਾਂ ਵੀ ਇਸ ਤਰ੍ਹਾਂ ਦਾ ਇੱਕ ਕਾਂਡ ਹੋਇਆ ਸੀਗਾ ਜਿੱਥੇ ਇੱਕ ਲੜਕੀ ਨੂੰ ਮੁਸਲਮਾਨ ਲੜਕੇ ਨੇ ਛੇਰਿਆਂ ਮਾਰਤਾ ਸੀਗਾ ਹਰਿਆਣੇ ਦੇ ਵਿੱਚ ਤੇ ਅਸੀਂ ਆਵਾਜ਼ ਉਠਾਈ ਆਵਾਜ਼ ਉਠਾਈ ਸਾਡੀ ਆਵਾਜ਼ ਇੰਨੀ ਦੂਰ ਚਰ ਗਈ ਕਿ ਉੱਤੇ ਤੇ ਹੋਮ ਮਿਨਿਸਟਰ ਨੇ ਜਿਹੜਾ ਹਰਿਆਣਾ ਦਾ ਹੋਮ ਮਿਨਿਸਟਰ ਸੀਗਾ ਉਹਨਾਂ ਨੇ ਉਹਦੇ ਤੇ ਕਾਨੂੰਨ ਵੀ ਬਣਾਇਆ ਔਰ ਲਗਾਤਾਰ ਜਿਹੜੀ ਤੁਸੀਂ ਗੱਲ ਕੀਤੀ ਹੈ ਜਿਹੜੀ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਬੜਾ ਹਿੰਦੁਸਤਾਨ ਦੇ ਵਿੱਚ ਇੰਨਾ ਜ਼ਬਰਦਸਤ ਰਿਐਕਸ਼ਨ ਹੋਇਆ ਹਿੰਦੂਆਂ ਦਾ ਉਹਦੇ ਨਾਲ ਰਿਐਕਸ਼ਨ ਦੇ ਨਾਲ ਇਹ ਫਾਇਦਾ ਹੋਇਆ ਕਿ ਜਿਹੜੇ ਉੱਥੇ ਦੇ ਦਬੇ ਕੁਚਲੇ ਹਿੰਦੂ ਆਪਣਿਆਂ ਨੂੰ ਮਤਲਬ ਕਿ ਅਲਪ ਸੰਖਿਆ ਜਿਹੜਾ ਹਿੰਦੂ ਸੀਗਾ ਉਹਨਾਂ ਨੂੰ ਜਿਸ ਤਰੀਕੇ ਨਾਲ ਉੱਥੇ ਦੀ ਬਹੁ ਸੰਖਿਆ ਕਬਦ ਦੀ ਮੁਸਲਮਾਨਾਂ ਦੀ ਤੰਗ ਕਰਦੀ ਪਈ ਸੀਗੀ ਉਹਨਾਂ ਦੇ ਵਿੱਚ ਵੀ ਜਾਨਪ੍ਰਾਨ ਆ ਗਏ ਔਰ ਉਹਨਾਂ ਨੇ ਇਹਦਾ ਰੈਕਟ ਕਰਨਾ ਸ਼ੁਰੂ ਕਰਤਾ ਸਾਰੇ ਸੰਗਠਿਤ ਹੋ ਗਏ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਪੂਰੇ ਹਿੰਦੁਸਤਾਨ ਦਾੜਾ ਹਿੰਦੂ ਸਮਾਜ ਹੈ ਉਹ ਸਾਡੇ ਪਿੱਛੇ ਖੜਾ ਹੈ ਇਸ ਕਰਕੇ ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਉੱਥੇ ਆਪਣਾ ਜਿਹੜਾ ਸੀਗਾ ਰੋਸ਼ ਪ੍ਰਦਰਸ਼ਨ ਕਰਨੇ ਔਰ ਇਕੱਠੇ ਹੋਏ ਔਰ ਉਹਨਾਂ ਨੇ ਆਪਣਾ ਡਟ ਕੇ ਮੁਕਾਬਲਾ ਕਰਨਾ ਸ਼ੁਰੂ ਕਰਤਾ ਕੋਈ ਕੋਈ ਕੀ ਅਪੀਲ ਕਰਨੀ ਚਾਹੋਂਗੇ ਹਿੰਦੂਆਂ ਦੇ ਹਿੰਦੂਆਂ ਦੀ ਅਪੀਲ ਤਾਂ ਇਹ ਹੈ ਵੀ ਸਾਰੇ ਸੰਗਠਿਤ ਰਹਿਣ ਜ਼ਿਲ੍ਹੇ ਕੋਈ ਹਿੰਦੂ ਸੰਗਠਨ ਤੁਹਾਨੂੰ ਕੋਈ ਆਵਾਜ਼ ਦਿੰਦਾ ਤੇ ਆਪਣੇ ਸੰਗਠਿਤ ਰਹੀਏ ਲਗਾਤਾਰ ਤੁਹਾਨੂੰ ਮੀਡੀਆ ਦੇ ਵਿੱਚ ਜਗਾਤ ਤੇ ਲਗਾਤਾਰ ਜਾਣਕਾਰੀ ਦੰਨੇ ਸੰਗਠਿਤ ਹੋਗੇ ਸੰਗਠਿਤ ਹੋਗੇ ਤੁਹਾਡੀ ਆਵਾਜ਼ ਸੁਣੀ ਜਾਏਗੀ ਤੇ ਤੁਸੀਂ ਸੰਗਠਿਤ ਨਹੀਂ ਹੋਵਗੇ ਤੇ ਉੱਥੇ ਤੁਹਾਨੂੰ ਇਹਦਾ ਕਮਿਆਜਾ ਪੂਤਣਾ ਪਏਗਾ ਮੈਂ ਮਨੋਇਨਾਨਾ ਪੰਜਾਬ ਦੇ ਇੱਕ ਸ਼੍ਰੀ ਹਿੰਦੂ ਤਖਤ ਤੇ ਤੁਹਾਨੂੰ ਪੰਜਾਬ ਸ਼੍ਰੀ ਹਿੰਦੂ ਤਖਤ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਲਗਾਇਆ ਜਾ ਰਿਹਾ ਠੀਕ ਕਰਨਾ ਚਾਹੁੰਦੇ ਹਾਂ ਮੈਂ ਬਹੁਤ ਧੰਨਵਾਦ ਦੀਆਂ ਸਾਡੇ ਰਾਸ਼ਟਰੀ ਅਧਿક્ષ ਪ੍ਰਵੀਨ ਜੀ ਦਾ ਤੇ ਨਾਲ ਸਾਡੇ ਧਰਮਾਦਿਸ਼ ਮਾਮ ਲਰੇਸ਼ਵਰ ਮੇਰੇ ਕਿਸ਼ਨਾਂਜੀ ਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਪੀ ਹੈ ਤੇ ਹੋਰ ਸਾਰੀ ਸਮੂਚੀ ਸ਼੍ਰੀ ਹਿੰਦੂ ਤਖਤ ਦੀ ਟੀਮ ਐਡਵੋਕੇਟ ਬੀਏ ਭਰਦਵਾਜ ਜੀ ਤੇ ਅੱਜ ਜਿਹੜਾ ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਪੂਰੇ ਸਨਾਤਨ ਸਮਾਜ ਨੂੰ ਇਹਨਾਂ ਨੂੰ ਵਿਸ਼ਵਾਸ ਦਿਲਾਣਾ ਕਿ ਜਿਹੜੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਪੂਰੀ ਇਮਾਨਦਾਰੀ ਤੇ ਜ਼ਿੰਮੇਵਾਰੀ ਨਾਲ ਨਿਭਾਵਾਂਗਾ ਤੇ ਵੱਧ ਤੋਂ ਵੱਧ ਜਿੰਨੀ ਹੋ ਸਕਦਾ ਸਨਾਤਨ ਦੀ ਸੇਵਾ ਕਰਾਂਗਾ ਹਿੰਦੂਆਂ ਦੀ ਆਵਾਜ਼ ਉੱਚੀ ਚੱਕਣ ਦੇ ਲਈ ਕੀ ਉਪਰਾਲੇ ਕਰੋਗੇ ਕਈ ਹਿੰਦੂਆਂ ਦੇ ਨਾਲ ਕਈ ਜਿਹੜੇ ਹਤਿਆਚਾਰ ਤੱਕ ਹੋ ਰਹੇ ਨੇ ਇੱਕਈ ਹਿੰਦੂਆਂ ਨੂੰ ਇੱਕ ਸ੍ਰੀ ਹਿੰਦੂ ਤਖਤ ਦੇ ਪੰਚਤਕ ਸੰਦੇਸ਼ ਹੈ ਇਕੱਠੇ ਰਹੋਗੇ ਤੇ ਬਚੋਗੇ ਸੰਗਠਿਤ ਰਹੋਗੇ ਤਾਂ ਬਚੋਗੇ ਵਟੋਗੇ ਤਾਂ ਕਟੋਗੇ ਸਿੱਧੀ ਜੀ ਗੱਲ ਹੈ ਤੇ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦਿੰਨੇ ਆ ਜਿਹੜੇ ਵੀ ਕੋਈ ਵੱਖ-ਵੱਖ ਜਗ੍ਹਾ ਤੇ ਵੀ ਇਸ ਗੱਢਣ ਕੰਮ ਕਰ ਰਹੇ ਆ ਅਲੱਗ-ਅਲੱਗ ਜਗ੍ਹਾ ਤੇ ਜਦੋਂ ਇਦਾਂ ਦੀ ਕੋਈ ਪੀੜ ਪੈਂਦੀ ਹੈ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਦਾ ਮੁਕਾਬਲਾ ਕਰੀਏ ਤੇ ਆਪਣੇ ਹਿੰਦੂ ਸਮਾਜ ਨੂੰ ਸਨਾਤਨ ਸਮਾਜ ਨੂੰ ਸੁਰੱਖਿਅਤ ਰੱਖੀਏ ਪੰਜਾਬ ਦਾ ਤੁਹਾਨੂੰ ਆਉਦਾ ਮਿਲ ਗਿਆ ਸਭ ਤੋਂ ਪਹਿਲਾਂ ਕੀ ਕੰਮ ਕਰੋਗੇ ਹਿੰਦੂਆਂ ਦੇ ਲਈ ਕੀ ਉਹ ਕੀ ਮੰਦੇ ਵਿੱਚ ਸੋਚ ਰੱਖੀ ਹੋਈ ਹੈ ਤੁਸੀਂ ਪੰਜਾਬ ਦਾ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਦੇ ਇਕੱਲੇ ਇਕੱਲੇ ਸ਼ਹਿਰ ਦੇ ਵਿੱਚ ਜਾਵਾਂਗੇ ਤੇ ਆਲਰੇਡੀ ਦੌਰਾ ਚੱਲੂ ਵੀ ਹੈ ਜਿੱਥੇ ਜਿੱਥੇ ਸਾਡੇ ਹਿੰਦੂ ਸਮਾਜ ਪਿਛੜਿਆ ਹੋਇਆ ਹੈ ਜਾਂ ਸਨਾਤਨ ਸਮਾਜ ਪਿਛੜਿਆ ਹੋਇਆ ਹੈ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਸੁਣ ਕੇ ਤੇ ਸਾਰੀ ਜਿੱਦਾਂ ਵੀ ਟੀਮ ਕੋਈ رائے ਕਰੇਗੀ ਉਹਦੇ ਮੁਤਾਬਕ ਫੈਸਲਾ ਲਾਗੇ ਅਸੀਂ ਤਤਕਾਲ ਉਹਦਾ ਹੱਲ ਕਰ ਬਹੁਤ ਬਹੁਤ ਧੰਨਵਾਦ ਕਰਨਾ ਚਾਹਤਾ ਹਾਂ ہمارے ਰਾਸ਼ਟਰੀ ਅਧਿਕਾਰ ਪ੍ਰਵੀਨ ਕੁਮਾਰ ਜੀ ਦਾ ਔਰ ਸਾਰੇ ਹੀ ਹਿੰਦੂ ਸੰਗਠਨ ਕੇ ਜੋ ہمارے ਲੋਗ ਆਏ ਹਨ ਮਾਰੇ ਹਿੰਦੂ ਤੱਕ ਕੇ ਜਿੰਨੇ ਵੀ ਲੋਗ ਹੈ ਭਰਤਵਾਦ ਜੀ ਨੰਨਾ ਜ हमारे सैनी साहब चले गए हैं बड़ा अच्छा लग रहा है कि माँ बगला मुखी माता के दरबार में आज यज्ञ किया गया है और भंडारा का जो है यहाँ पर प्रोग्राम चलेगा तो हिंदुओं को एकत्रित करने के लिए इकट्ठा करने के लिए क्या अपील करनी चाहोगे जी मैं सभी हिंदुओं को यही कहना चाहूँगा हिंदू अगर एक साथ जुटे रहेंगे तो बचे रहेंगे नहीं तो उत्तर प्रदेश का हाल देख लिया मैं किसी पार्टी के खिलाफ या पार्टी के हक में नहीं हूँ लेकिन ये दिखता है कि यहाँ पे कौन हमारे हक में चल रहा है कौन हमारे खिलाफ चल रहा है क्योंकि तो जब बंगाल में ये काम हुआ मुसलमानों ने जो हिंदुओं पर इतना अत्याचार किया हिंदुओं पर इतना हमला किया तो हमारे कुछ कांग्रेसी लीडरों ने क्या कहा कि यहां भी बंगाल वाला जो काम है अपना बंगाल नहीं वो क्या बांग्लादेश वाला जो हाल है हिंदुस्तान में भी, भी हो सकता है वो इतना कमजोर नहीं है हिंदू की बांग्लादेश वाला काम हिंदुस्तान में हो जाएगा यहाँ जो हिंदू बब्बर शेर हैं तो आज पंजाब के प्रधान भी नन्ना जी को लगाया गया है क्या कहना चाहते हैं मैं बहुत-बहुत बधाई देना चाहता हूं नन्ना जी को और कहना चाहूंगा कि पूरे पंजाब में क्या पूरे भारत में अपना हिंदू संगठन को एक साथ करें और हिंदुओं को इकट्ठा एक करें एकत्रित करें तो सी देखे तस्वीरें श्री हिंदू तख्त के राष्ट्रीय अध्यक्ष प्रवीण कुमार जी अगुवाई दे बीच आज जो राष्ट्रीय वाइस प्रधान ने श्री भारतवाद दी अगुवाई दे बीच आज पंजाब दा प्रधान ਮਨੋਜ ਨੰਨਾ ਜੀ ਨੂੰ ਜਿਹੜਾ ਲਗਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਮੰਦਰ ਦੇ ਗੱਦੀ ਨਸ਼ੀਨ ਨੇ ਮਹਾ ਮੰਡਲੇਸ਼ਵਰ ਸੁਆਮੀ ਕ੍ਰਿਸ਼ਨਨੰਨ ਜੀ ਦਾ ਜਨਮ ਦਿਨ ਵੀ ਜਿਹੜਾ ਹੈ ਕੇਕ ਕੱਟ ਕੇ ਮਨਾਇਆ ਗਿਆ ਮਨੋਜ ਨੰਨਾ ਜੀ ਦੇ ਵੱਲੋਂ ਕਿਹਾ ਗਿਆ ਕਿ ਜੋ ਮੈਨੂੰ ਇਹ ਪ੍ਰਵੀਨ ਕੁਮਾਰ ਜੀ ਨੇ ਪ੍ਰਧਾਨ ਨੇ ਜੋ ਸ਼੍ਰੀ ਹਿੰਦੂ ਤਖਤ ਦੇ ਉਹਨਾਂ ਦੇ ਵੱਲੋਂ ਜੇ ਜਿਹੜਾ ਮੈਨੂੰ ਅਹੁਦਾ ਦਿੱਤਾ ਗਿਆ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਆਪਣਾ ਜੀਵਨ ਜਿਹੜਾ ਸ਼੍ਰੀ ਹਿੰਦੂ ਤਖਤ ਦੇ ਲਈ ਤੇ ਹਿੰਦੂਆਂ ਦੇ ਲਈ ਜਿਹੜਾ ਹੈ ਸਮਰਪਿਤ ਕਰਦਾ ਉਹਨਾਂ ਦੀ ਆਵਾਜ਼ ਨੂੰ ਸਦਾ ਹੀ بلند ਕਰਦਾ ਰਹਾਂਗਾ ਖੜਨ ਤੋਂ ਡੇਵਿਡ ਬਰਮਾ ਦੀ ਖਾਸ ਰਿਪੋਰਟ